ਜੀ ਸ੍ਰੀਮਨ ਆਬਾਰੇ ਕੋਈ ਦੇ ਆਈ ਕਰਾਉ ਦਾ ਕੀ ਮਾਮਲਾ ਇਹ ਜੀ ਅੱਜ ਤੋਂ ਕਰੀਬ 2 ਮਹੀਨੇ ਪਹਿਲਾਂ ਮਿਤੀ 25 7 ਨੂੰ ਸਾਡੇ ਕੋਲ ਕੁਲਵਿੰਦਰ ਕੌਰ ਪਤਨੀ ਬਲਦੇਵ ਸਿੰਘ ਵਾਸੀ ਬਾਬਾ ਜੀਵਨ ਸਿੰਘ ਕਲੋਨੀ ਚਭਾਲ ਰੋਡ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਨਵਾਲਗ ਲੜਕੀ ਉਮਰ ਕਰੀਬ 15 16 ਸਾਲ ਜੋ ਕਿ 9ਵੀਂ ਜਮਾਤ ਵਿੱਚ ਪੜ੍ਹਦੀ ਸੀ ਜੋ ਘਰੋਂ ਸਕੂਲ ਆਈ ਸਕੂਲ ਤੋਂ ਵਾਪਸ ਘਰ ਨਹੀਂ ਪਹੁੰਚੀ ਜਿਸ ਤੇ ਉਹਨਾਂ ਨੂੰ ਪਾਲ ਕੀਤੀ ਤੇ ਬਾਅਦ ਚ ਪਤਾ ਲੱਗਾ ਕਿ ਉਹ ਲੜਕੀ ਦੇ ਚਾਚੇ ਦਾ ਹੀ ਲੜਕਾ ਕੋਮਲਪ੍ਰੀਤ ਸਿੰਘ ਜਿਹੜਾ ਉਸ ਨੂੰ ਜਿਹੜਾ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ ਜੋ ਕੱਲ ਮਿਤੀ 26/9/25 ਨੂੰ ਅਸੀਂ ਜਿਹੜਾ ਲੜਕੀ ਨੂੰ ਬਰਾਮਦ ਕਰ ਲਿਆ ਤੇ ਸੀਡਬਲਯੂਸੀ ਦੇ ਪੇਸ਼ ਕਰਕੇ ਨਾਰੀ ਨਿਕਿਰਤਨ ਜਿਹੜਾ ਉਸ ਨੂੰ ਭੇਜਿਆ ਗਿਆ ਤੇ ਜਿਹੜਾ ਦੋਸ਼ੀ ਸੀ ਲੜਕਾ ਕੋਮਲਪ੍ਰੀਤ ਸਿੰਘ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਜਿਹੜਾ ਸਿੱਟਿਆ ਜਾਵੇਗਾ ਇਹ ਇਥੋਂ ਲੋਕਛਿਪਕੇ ਅਜਨਾਲੇ ਏਰੀਆ ਵਿੱਚ ਰਹਿ ਰਹੇ ਸਨ ਤੇ ਜੋ ਉੱਥੋਂ ਇਹਨਾਂ ਨੂੰ ਲੜਕੀ ਬਰਾਮਦ ਕੀਤੀ ਗਈ ਹੈ ਤੇ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਪਹਿਲੇ ਗੱਲਬਾਤ ਹੈਗੀ ਸੀ ਕਿ ਕਿਸ ਤਰ੍ਹਾਂ ਦਾ ਕਾਰਨ ਪਤਾ ਲੱਗਦਾ। ਇਹ ਦੇਖੋ ਜਿਹਦਾ ਰਿਮਾਂਡ ਅਸੀਂ ਲੈ ਰਹੇ ਹਾਂ ਉਸ ਤੋਂ ਸਾਰਾ ਹਿਸਟਰੀ ਦੇਖਾਂਗੇ ਕਿ ਇਹ ਤੇ ਦੋਸ਼ੀ ਦੇ ਸਕੇ ਚਾਚੇ ਦੀ ਲੜਕੀ ਸੀ ਜਿਹਨੂੰ ਇਹ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ। ਕੁੜੀ ਦੀ ਕਿੰਨੀ ਏਜ ਸੀ ਪਹਿਲਾਂ? ਕੁੜੀ ਦੀ ਉਮਰ ਕਰੀਬ 15-16 ਸਾਲ ਸੀ। ਮੁੰਡੇ ਦੀ। ਮੁੰਡੇ ਦੀ ਉਮਰ 20 ਸਾਲ ਹੈ। ਸਰ ਇਹ ਕਿੰਨਾ ਚਿਰ ਰਹੇ ਬਾਹਰ? ਇਹ ਕਰੀਬ 2 ਮਹੀਨੇ ਅੱਗੇ ਪਿੱਛੇ ਰਹੇ ਨੇ।